ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਪਿਆਰਿਆਂ ਦੇ ਇਤਿਹਾਸ ਤੋਂ ਤੁਸੀਂ ਜਾਣੂ ਹੋਵੋਗੇ। ਪੰਜਾਂ ਪਿਆਰਿਆਂ ਦਾ ਇਤਿਹਾਸ ਸਿੱਖ ਪ੍ਰਚਾਰਕਾਂ ਦੁਆਰਾ ਅਕਸਰ ਸੁਣਾਇਆ ਜਾਂਦਾ ਹੈ ਤੇ ਇਹਨਾਂ ਦਾ ਜ਼ਿਕਰ ਕਿਤਾਬਾਂ ਵਿੱਚ ਅਕਸਰ ਮਿਲਦਾ ਹੈ। ਇਸ ਕਰਕੇ ਪੰਜਾਂ ਪਿਆਰਿਆਂ ਦਾ ਇਤਿਹਾਸ ਲੁਕਵਾਂ ਨਹੀਂ ਹੈ। ਪਰ ਸਿੱਖ ਇਤਿਹਾਸ ਵਿੱਚ ਪੰਜ ਮੁਕਤੇ ਵੀ ਅਹਿਮ ਸਥਾਨ ਰੱਖਦੇ ਹਨ। ਪੰਜ ਮੁਕਤੇ ਭਾਵ ਕਿ ਉਹ ਪੰਜ ਸਿੱਖ ਜੋ ਮੁਕਤ ਹੋ ਗਏ, ਜੋ ਭਾਈ ਦਇਆ ਸਿੰਘ ਦੇ ਰਹਿਤਨਾਮੇ ਅਨੁਸਾਰ ਪੰਜ ਪਿਆਰਿਆਂ ਤੋਂ ਬਾਅਦ ਪਹਿਲੇ ਸਿੱਖ ਸਨ ਜਿਨ੍ਹਾਂ ਨੇ 1699 ਈਸਵੀ ਦੇ ਇਤਿਹਾਸਕ ਵਿਸਾਖੀ ਵਾਲੇ ਦਿਨ gurugobindsinghji ਦੇ ਹੱਥੋਂ ਖਾਲਸਾਈ ਅੰਮ੍ਰਿਤ ਛਕਿਆ। ਉਹ ਸਨ ਰਾਮ ਸਿੰਘ, ਫਤਿਹ ਸਿੰਘ, ਦੇਵਾ ਸਿੰਘ, ਟਹਿਲ ਸਿੰਘ ਅਤੇ ਈਸਰ ਸਿੰਘ। ਇਹਨਾਂ ਪੰਜਾਂ ਬਾਰੇ ਇਤਿਹਾਸ ਵਿੱਚ ਕੋਈ ਬਹੁਤੇ ਵੇਰਵੇ ਨਹੀਂ ਮਿਲਦੇ, ਸਿਵਾਏ ਇਸ ਦੇ ਕਿ ਭਾਈ ਪ੍ਰਹਿਲਾਦ ਸਿੰਘ ਦੇ ਰਹਿਤਨਾਮੇ ਵਿੱਚ ਇੱਕ ਪੁਰਾਣੀ ਹੱਥ ਲਿਖਤ ਵਿੱਚ ਇੱਕ ਨੋਟ ਹੈ ਜੋ ਰਾਮ ਸਿੰਘ ਤੇ ਦੇਵਾ ਸਿੰਘ ਨੂੰ ਲਾਹੌਰ ਜ਼ਿਲ੍ਹੇ ਦੇ ਪਿੰਡ ਬੁਗਿਆਣਾ ਨਾਲ ਜੋੜਦਾ ਹੈ। ਟਹਿਲ ਸਿੰਘ ਤੇ ਈਸਰ ਸਿੰਘ ਨੂੰ ਅਜੋਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਡਲਵਾੜੀ ਨਾਲ ਜੋੜਦਾ ਹੈ ਅਤੇ ਫਤਿਹ ਸਿੰਘ ਨੂੰ ਖੁਰਦਪੁਰ ਮਰਗੱਟ ਨਾਲ ਜੋੜਦਾ ਹੈ, ਸ਼ਾਇਦ ਲਾਹੌਰ ਜ਼ਿਲ੍ਹੇ ਦੇ ਗੁਰੂ ਮਰਗੱਟ ਵਾਂਗ ਹੀ। ਰਾਮ ਸਿੰਘ ਹੁਣਾਂ ਦਾ ਜ਼ਿਕਰ ਗੁਰਬਿਲਾਸ ਪੋਥੀਆਂ ਵਿੱਚ 25 ਮੁਕਤਿਆਂ ਵਿੱਚ ਵੀ ਆਉਂਦਾ ਹੈ। ਸਰੂਪ ਸਿੰਘ ਦੇ ਅਨੁਸਾਰ ਗੁਰੂ ਕੀਆਂ ਸਾਖੀਆਂ ਭੱਟਾਂ ਦੇ ਸਰੋਤਾਂ ਵਿੱਚ ਦੇਵਾ ਸਿੰਘ ਤੇ ਈਸਰ ਸਿੰਘ 7 ਦਸੰਬਰ 1705 ਨੂੰ ਚਮਕੌਰ ਦੀ ਲੜਾਈ ਵਿੱਚ ਸ਼ਹੀਦ ਹੋ ਗਏ ਸਨ। ਇਸ ਜਾਣਕਾਰੀ ਦੇ ਸਰੋਤ ਹਨ ਪਦਮ ਪਿਆਰਾ ਸਿੰਘ, ਗੁਰੂ ਕੀਆਂ ਸਾਖੀਆਂ 1986, ਕੁੰਵਰ ਸਿੰਘ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਪਟਿਆਲਾ 1968। ਪੰਜਾਂ ਮੁਕਤਿਆਂ ਦੇ ਇਤਿਹਾਸ ਬਾਰੇ ਸਭ ਤੋਂ ਪਹਿਲਾਂ ਅਸੀਂ ਗਿਆਨੀ ਭਾਈ ਪਿੰਦਰਪਾਲ ਸਿੰਘ ਜੀ ਦੀ ਕਥਾ ਵਿੱਚ ਸੁਣਿਆ ਸੀ। ਉਸ ਤੋਂ ਬਾਅਦ ਸਾਨੂੰ ਜਗਿਆਸਾ ਹੋਈ ਕਿ ਇਸ ਬਾਰੇ ਜਾਣਿਆ ਜਾਵੇ, ਤਾਂ ਸਾਨੂੰ ਜੋ ਜਾਣਕਾਰੀ ਮਿਲੀ ਅਸੀਂ ਇਸ ਵੀਡੀਓ ਵਿੱਚ ਸਾਂਝੀ ਕੀਤੀ ਹੈ। ਜੇ ਕਿਸੇ ਗੁਰਸਿੱਖ ਭਾਈ ਨੂੰ ਇਹਨਾਂ ਪੰਜਾਂ ਮੁਕਤਿਆਂ ਦੇ ਇਤਿਹਾਸ ਬਾਰੇ ਹੋਰ ਜ਼ਿਆਦਾ ਪਤਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਕੁਝ ਜ਼ਰੂਰੀ ਜਾਣਕਾਰੀ ਜੋ ਸੰਗਤ ਨਾਲ ਸਾਂਝੀ ਕਰਨੀ ਜ਼ਰੂਰੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੋਈ ਐਸੀ ਕਿਤਾਬ ਜਾਂ ਸਰੋਤ ਜਿਸ ਨੂੰ ਪੜ੍ਹ ਕੇ ਅਸੀਂ ਇਹਨਾਂ ਦੇ ਜੀਵਨ ਬਾਰੇ ਜਾਣ ਸਕੀਏ, ਇਹਨਾਂ ਦੇ ਪਿਛੋਕੜ ਬਾਰੇ ਜਾਣ ਸਕੀਏ ਤੇ ਇੱਕ ਸੌਖੇ ਤਰੀਕੇ ਨਾਲ ਇੱਕ ਲੰਬੀ ਵੀਡੀਓ ਬਣਾ ਕੇ ਸੰਗਤ ਨਾਲ ਸਾਂਝਾ ਕਰ ਸਕੀਏ। ਤੁਹਾਡੇ ਸੁਝਾਵਾਂ ਦਾ ਪੂਰਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।